ਬਲਵੰਤ ਸਿੰਘ ਮੁਲਤਾਨੀ ਕਤਲ ਕੇਸ ਮਾਮਲੇ ਦੇ ਵਿੱਚ ਸੁਮੇਧ ਸੈਣੀ ਵੱਲੋਂ ਜਿਹੜੀ ਹੈ ਇੱਕ ਪਟੀਸ਼ਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਫਾਈਲ ਕੀਤੀ ਹੈ। ਅੱਜ ਸੁਣਵਾਈ ਹੋਈ ਹੈ। ਸੁਣਵਾਈ ਦੇ ਦੌਰਾਨ ਕੀ ਕੁਛ ਰਿਹਾ, ਜਾਣਨ ਦੇ ਲਈ ਐਡਵੋਕੇਟ ਨੇ ਅ, ਜਿਹੜੇ ਸੁਮੇਧ ਸੈਣੀ ਦੇ, ਉਹ ਦੱਸਣਗੇ, ਰਜਤ ਡੋਗਰਾ ਜੀ। ਰਜਤ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਮਾਮਲਾ ਹੈ, ਕਿਉਂਕਿ ਉੱਨੀ ਸੌ ਇਕਾਨਵੇਂ ਦਾ ਮਾਮਲਾ ਹੈ, ਮੋਹਾਲੀ ਦੇ ਵਿੱਚ ਵੀ ਜਿਹੜਾ ਇਸ ਦੀ ਸੁਣਵਾਈ ਚੱਲ ਰਹੀ ਹੈ, ਲੇਕਿਨ ਹਾਈ ਕੋਰਟ ਦੇ ਵਿੱਚ ਅ, ਸੁਮੇਧ ਸਿੰਘ ਸੈਣੀ ਵੱਲੋਂ ਮੂਵ ਕੀਤਾ ਗਿਆ ਹੈ। ਕੀ ਉਹਨਾਂ ਦੀ ਪਟੀਸ਼ਨ ਸੀਗੀ, ਅੱਜ ਕੀ ਰਿਹਾ?
ਅਸੀਂ ਜੀ ਹਾਈ ਕੋਰਟ 'ਚ ਪਟੀਸ਼ਨ ਪਾਈ ਹੈ, ਜਿਹੜੀ ਕੁਐਸ਼ਿੰਗ ਆਫ ਐਫ ਆਈ ਆਰ ਪਾਈ ਹੈ ਜੀ। ਨਾਲ ਅਸੀਂ ਪਾਈ ਹੈ ਕਿ ਜਿਹੜੀ ਚਾਰਜ ਸ਼ੀਟ ਆਈ ਹੈ, ਜਿਹਨੂੰ ਅਸੀਂ ਚਲਾਨ ਕਹਿੰਦੇ ਹਾਂ, ਉਹਨੂੰ ਕੁਐਸ਼ ਕੀਤਾ ਜਾਏ, ਕਿਉਂਕਿ ਉਨੱਤੀ ਸਾਲ ਪੁਰਾਣਾ ਮਾਮਲਾ ਹੈ। ਇਹ ਸਰਕਾਰ ਨੇ ਜਸਟ ਇੱਕ ਬੰਦੇ ਨੂੰ ਇੰਡਿਕਟ ਕਰਨ ਲਈ ਐਫ ਆਈ ਆਰ ਦਰਜ ਕੀਤੀ ਹੈ। Moreover, incident pertains to Chandigarh, F I R Mohali 'ਚ ਹੋਈ ਹੈ। ਤਾਂ ਲਾਸਟ ਡੇਟ ਤੇ ਨੋਟਿਸ ਕਰਕੇ ਤੇ ਜਵਾਬ ਮੰਗਵਾਇਆ ਸੀ। ਅੱਜ ਕੰਪਲੇਨੈਂਟ ਨੇ ਆਪਣਾ ਰਿਪਲਾਈ ਫਾਈਲ ਕਰਤਾ ਹੈ, ਹਲੇ ਸਰਕਾਰ ਦਾ ਰਿਪਲਾਈ ਪੈਂਡਿੰਗ ਹੈ। ਸਾਨੂੰ ਕੰਪਲੇਨੈਂਟ ਦੇ ਰਿਪਲਾਈ ਤੇ ਜੱਜ ਸਾਹਿਬ ਨੇ ਕਿਹਾ ਕਿ ਇਹਦਾ ਕਾਊਂਟਰ ਦੇ ਦਿਓ ਤੇ ਥੱਲੜੀ ਕੋਰਟ ਨੂੰ ਡਾਇਰੈਕਟ ਕੀਤਾ ਕਿ ਜਦ ਤੱਕ ਇਸ ਕੋਰਟ 'ਚ, ਹਾਈ ਕੋਰਟ 'ਚ ਮੈਟਰ ਪੈਂਡਿੰਗ ਹੈ, ਚਾਰਜੇਸ ਨਹੀਂ ਫਰੇਮ ਕਰਨੇ।
ਅ, ਜਦੋਂ ਅ, ਅਸੀਂ ਗ- ਗੱਲ ਕਰਦੇ ਹਾਂ ਕਿ ਕੇਸ ਦੇ ਕਮਿਟਲ ਦੀ, ਅ, ਉਹ ਜਿਸ ਸਧਾਰਨ ਭਾਸ਼ਾ ਦੇ ਵਿੱਚ ਸਮਝਾਉਣਾ ਹੋਵੇ ਦਰਸ਼ਕਾਂ ਨੂੰ, ਉਸ ਨੂੰ ਤੁਸੀਂ ਕਿਵੇਂ ਸਮਝਾਓ?
ਜੀ ਦੇਖੋ ਜੀ, ਜਦੋਂ ਇੱਕ ਐਫ ਆਈ ਆਰ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਤੋਂ ਬਾਅਦ ਫਾਈਨਲ ਰਿਪੋਰਟ ਆਉਂਦੀ, ਜਿਹਨੂੰ ਅਸੀਂ ਚਲਾਨ ਕਹਿੰਦੇ ਆ ਜੀ। ਜਦੋਂ ਇੱਕ ਵਾਰੀ ਚਲਾਨ ਆ ਜਾਂਦਾ, ਫਿਰ ਉਹ ਦੇਖਦੇ ਨੇ ਕਿ ਆਫੈਂਸਿਸ ਕੀ ਨੇ ਉਹਦੇ 'ਚ, ਉਹ ਟਰਾਈਏਬਲ ਬਾਈ ਕੋਰਟ ਨੇ। ਜੇ ਤਾਂ ਮੈਜਿਸਟ੍ਰੇਟ ਤੇ ਹੋਏ, ਫਿਰ ਉਸ ਉਸ ਹਿਸਾਬ ਨਾਲ ਆਪਣੇ ਕੋਲੇ ਰੱਖ ਲੈਂਦੇ ਨੇ। ਜੋ ਟਰਾਈਏਬਲ ਬਾਈ ਸੈਸ਼ਨਸ ਹੈ, ਤਾਂ ਫਿਰ ਉਹ ਚਲਾਨ ਨੂੰ ਕਮਿਟ ਕਰ ਦਿੰਦੇ ਨੇ ਟੂ ਫਰੇਮ ਚਾਰਜੇਸ। ਤਾਂ ਇਸ ਕੇਸ 'ਚ ਜਿਹੜੀ ਕਮਿਟਲ ਤੋਂ ਬਾਅਦ ਚਾਰਜੇਸ ਫਰੇਮ ਕਰਨ ਤੋਂ ਮਨਾ ਕੀਤਾ ਹੈ।
ਅੱਛਾ, ਇਸ ਇਸ ਮਾਮਲੇ ਦੇ ਵਿੱਚ ਇੱਕ ਹੋਰ ਚੀਜ਼ ਵੀ ਜਿਹੜੀ ਉਹ ਦੇਖਣ ਨੂੰ ਮਿਲੀ ਹੈ, ਕਿਉਂਕਿ ਪੰਜਾਬ ਸਰਕਾਰ ਨੇ ਰਿਪਲਾਈ ਫਾਈਲ ਕਰਨਾ ਸੀ, ਉਹ ਨਹੀਂ ਕੀਤਾ। ਹੁਣ ਕੀ ਆਦੇਸ਼?
ਜੀ, ਪੰਜਾਬ ਸਰਕਾਰ ਨੂੰ ਤੀਹ ਤੱਕ ਰਿਪਲਾਈ ਫਾਈਲ ਕਰਨ ਨੂੰ ਕਿਹਾ ਤੇ ਸਾਨੂੰ ਕਿਹਾ ਕਿ ਜੇ ਤੁਸੀਂ ਕੋਈ ਕਾਊਂਟਰ ਰਿਪਲਾਈ ਦੇਣਾ ਤੇ ਉਦੋਂ ਤੱਕ ਕਾਊਂਟਰ ਰਿਪਲਾਈ ਫਾਈਲ ਕਰ ਦਿਓ, ਤਾਂ ਕਿ ਮੈਟਰ ਦੀ ਫਾਈਨਲ ਸੁਣਵਾਈ ਦਸ ਦਸੰਬਰ ਨੂੰ ਹੈ ਜੀ ਅਗਲੀ ਡੇਟ, ਤਾਂ ਕਿ ਉਦੋਂ ਤੱਕ ਹੋ ਜਾਏ।
ਫਾਈਨਲ ਯਾਨੀ ਕਿ ਰਿਪਲਾਈ ਸਾਰਾ ਫਾਈਲ ਫਾਈਲ ਹੋ ਜਾਏਗਾ, ਦਸ ਨੂੰ ਸਿਰਫ ਫਾਈਨਲ ਡਿਸਪੋਜ਼
ਫਾਈਨਲ ਫਾਈਨਲ ਹੀਅਰਿੰਗ ਹੈ ਜੀ।
ਠੀਕ ਹੈ, ਤੇ ਬਿਲਕੁਲ ਮਾਮਲੇ ਦੇ ਵਿੱਚ ਜਿਹੜਾ ਹੈ ਉਹ ਦਸ ਦਸੰਬਰ ਨੂੰ ਫਾਈਨਲ ਡਿਸਪੋਜ਼ੇਬਲ ਹੋਣਾ ਹੈ ਪੂਰਾ ਕੇਸ, ਜਾਂ ਕਹੀਏ ਕਿ ਪੂਰਾ ਅ, ਤਰੀਕੇ ਨਾਲ ਕਹੀਏ ਕਿ ਫਾਈਨਲ ਹੀਅਰਿੰਗ ਹੀ ਉਸੇ ਦਿਨ ਹੋਣੀ ਹੈ। ਤੇ ਆਪਣੇ ਆਪ ਦੇ ਵਿੱਚ ਬਹੁਤ ਪੁਰਾਣਾ ਮਾਮਲਾ ਹੈ। ਹਾਲਾਂਕਿ ਕੱਲ ਇਸ ਮਾਮਲੇ ਦੇ ਵਿੱਚ ਜ਼ਿਲ੍ਹਾ ਅਦਾਲਤ ਦੇ ਵਿੱਚ ਵੀ ਕੇਸ ਲੱਗਣਾ ਹੈ, ਦੇਖਣਾ ਇਹ ਰਹੇਗਾ ਉੱਥੇ ਕੀ ਹੁੰਦਾ ਹੈ, ਲੇਕਿਨ ਹਾਈ ਕੋਰਟ ਦੇ ਵਿੱਚ ਹੁਣ ਮਾਮਲਾ ਦਸ ਦਸੰਬਰ ਨੂੰ ਹੋਵੇਗਾ। ਕੈਮਰਾ ਪਰਸਨ ਸੁਮੀਤ ਸਿੰਘ ਦੇ ਨਾਲ ਪੂਜਾ ਵਰਮਾ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।